ਸਤਿ ਸ਼੍ਰੀ ਅਕਾਲ ਜੀ ਪਿਆਰੇ ਦੋਸਤੋ, ਤੁਹਾਡਾ ਇੱਕ ਵਾਰ ਫਿਰ ਸਵਾਗਤ ਹੈ ਆਪਣੇ ਚੈਨਲ ਦੇ ਉੱਪਰ। ਅੱਜ ਜੋ ਆਪਣਾ ਚੈਨਲ ਦਾ ਟੌਪਿਕ ਹੈ, ਉਹ ਟੌਪਿਕ ਉਨਾਹਠ ਸੌ ਚੁਰਾਨਵੇਂ ਦੀ ਭਰਤੀ ਨੂੰ ਲੈ ਕੇ ਹੈ। ਆਪਾਂ ਨੂੰ ਪਤਾ ਹੀ ਹੈ ਕਿ ਸਨ ਦੋ ਹਜ਼ਾਰ ਬਾਈ ਦੇ ਵਿੱਚ ਇਹ ਭਰਤੀ ਦਾ ਵਿਗਿਆਪਨ ਆਇਆ ਸੀਗਾ ਤੇ ਡਿਪਾਰਟਮੈਂਟ ਦੀਆਂ ਵੱਖ-ਵੱਖ ਪੜਾਵਾਂ ਦੇ ਵਿੱਚ ਜਿਹੜੇ ਹੈ ਇਹਨਾਂ ਦੇ ਪੇਪਰ ਲੈ ਲਏ ਗਏ ਸੀਗੇ ਤੇ ਫਿਰ ਇਸ ਦੇ ਵਿੱਚ ਭਰਤੀ ਦੇ ਉੱਤੇ ਇੱਕ ਕੇਸ ਲੱਗ ਗਿਆ ਸੀਗਾ, ਜਿਸ ਕਰਕੇ ਇਸ ਭਰਤੀ ਨੂੰ ਰੋਕ ਲਾ ਦਿੱਤੀ ਗਈ ਸੀ ਹਾਈ ਕੋਰਟ ਦੇ ਦੁਆਰਾ। ਤੇ ਹੁਣ ਇੱਕ ਡਿਪਾਰਟਮੈਂਟ ਦੇ ਦੁਆਰਾ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਹੋਇਆ ਹੈ, ਪਬਲਿਕ ਨੋਟਿਸ ਆਇਆ ਹੈ। ਉਹ ਨੋਟਿਸ ਕੀ ਹੈ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਹਾਂਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਰਿਕੁਐਸਟ ਕਰੂੰਗਾ ਕਿ ਜੇਕਰ ਤੁਸੀਂ ਹਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਤੁਹਾਡੇ ਕੋਲੇ ਪਹੁੰਚਦੀਆਂ ਰਹਿਣ। ਤਾਂ ਪਬਲਿਕ ਨੋਟਿਸ ਕੀ ਹੈ ਜੀ? ਉਹ ਆਪਾਂ ਨੂੰ ਪਤਾ ਹੀ ਹੈ ਕਿ ਸਕੂਲ ਸਿੱਖਿਆ ਵਿਭਾਗ ਅਧੀਨ ਉਨਾਹਠ ਸੌ ਚੁਰਾਨਵੇਂ ਈਟੀਟੀ ਕਾਡਰ ਦਾ ਵਿਗਿਆਪਨ ਮਿਤੀ ਬਾਰਾਂ ਦਸ ਦੋ ਹਜ਼ਾਰ ਬਾਈ ਨੂੰ ਦਿੱਤਾ ਗਿਆ ਸੀ, ਜਿਸ ਦੀ ਅਪਲਾਈ ਕਰਨ ਦੀ ਆਖਰੀ ਮਿਤੀ ਦਸ ਗਿਆਰਾਂ ਦੋ ਹਜ਼ਾਰ ਬਾਈ ਸੀ ਤੇ ਅਪਲਾਈ ਕਰਨ ਤੋਂ ਬਾਅਦ ਜਿਹੜਾ ਹੈ ਇਹਨਾਂ ਦਾ ਪੇਪਰ ਵੀ ਲੈ ਲਿਆ ਗਿਆ ਸੀਗਾ ਜੀ। ਪੇਪਰ ਦੀ ਮਿਤੀ ਕੀ ਸੀਗੀ? ਜੋ ਟੈਸਟ ਸਾਨੂੰ ਲਿਆ ਗਿਆ ਸੀ, ਪੰਜ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਤੇਈ ਨੂੰ ਲਿਆ ਗਿਆ ਸੀਗਾ। ਬਟ ਉਸ ਦੇ ਨਤੀਜੇ ਤੋਂ ਬਾਅਦ ਇੱਕ ਪਟੀਸ਼ਨ ਲੱਗ ਗਈ ਸੀਗੀ ਤੇ ਜਿਸ ਦੇ ਵਿੱਚ ਜਿਹੜਾ ਹੈ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਅਨੁਸਾਰ ਜਿਹੜਾ ਹੈ ਇਸ ਭਰਤੀ ਦੇ ਉੱਤੇ ਰੋਕ ਲਗਾ ਦਿੱਤੀ ਗਈ ਸੀ। ਠੀਕ ਹੈ ਜੀ, ਪੇਪਰ ਏ ਦੇ ਉੱਤੇ ਜਿਹੜਾ ਹੈ ਰੋਕ ਲੱਗ ਗਈ ਸੀ। ਮਾਨਯੋਗ ਹਾਈ ਕੋਰਟ ਵੱਲੋਂ ਜਿਹੜਾ ਹੈ ਇਸ ਦੇ ਉੱਤੇ ਰੋਕ ਲਗਾਉਣ ਤੋਂ ਬਾਅਦ ਕਿਹਾ ਗਿਆ ਸੀਗਾ ਕਿ ਇਸ ਦਾ ਪੇਪਰ ਜੋ ਹੈ ਉਹ ਦੁਬਾਰਾ ਲਿਆ ਜਾਵੇਗਾ। ਇਸ ਮੰਤਵ ਉਨਾਹਠ ਸੌ ਚੁਰਾਨਵੇਂ ਈਟੀਟੀ ਪੇਪਰ ਏ ਪੰਜਾਬੀ ਭਾਸ਼ਾ ਪੇਪਰ ਦਾ ਸਿਲੇਬਸ ਵਿਭਾਗ ਦੀ ਵੈਬਸਾਈਟ W W W dot education recruitment board ਦੇ ਉੱਤੇ ਜਿਹੜਾ ਹੈ ਮਿਤੀ ਅਠਾਰਾਂ ਪੰਜ ਦੋ ਹਜ਼ਾਰ ਚੌਵੀ ਨੂੰ ਅਪਡੇਟ ਕਰ ਦਿੱਤਾ ਗਿਆ ਸੀਗਾ ਜੀ। ਹਾਈ ਕੋਰਟ ਦੇ ਆਰਡਰ ਤੋਂ ਬਾਅਦ, ਮਾਨਯੋਗ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਜਿਹੜਾ ਹੈ ਇਸ ਦਾ ਸਿਲੇਬਸ ਵੈਬਸਾਈਟ ਦੇ ਉੱਤੇ ਅਪਲੋਡ ਕਰ ਦਿੱਤਾ ਗਿਆ ਸੀ। ਉਮੀਦਵਾਰਾਂ ਨੂੰ ਹੁਣ ਸੂਚਿਤ ਕੀਤਾ ਜਾਂਦਾ ਹੈ, ਜੋ ਉਮੀਦਵਾਰਾਂ ਨੇ ਇਸ ਦਾ ਪੇਪਰ ਦਿੱਤਾ ਸੀਗਾ ਜਾਂ ਅਪਲਾਈ ਕੀਤਾ ਹੋਇਆ, ਉਹਨਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਇਹਨਾਂ ਅਸਾਮੀਆਂ ਲਈ ਲਿਖਤੀ ਟੈਸਟ, ਮੈਂ ਤੁਹਾਨੂੰ ਇੱਕ ਵਾਰ ਫੇਰ ਪੜ੍ਹ ਕੇ ਦੱਸ ਦਿੰਦਾ ਕਿ ਉਹਨਾਂ ਦਾ ਲਿਖਤੀ ਟੈਸਟ ਜੋ ਹੈ ਅਠਾਈ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਚੌਵੀ ਨੂੰ ਲਿਆ ਜਾਵੇਗਾ। ਅਠਾਈ ਜੁਲਾਈ ਦੋ ਹਜ਼ਾਰ ਚੌਵੀ ਨੂੰ ਇਸ ਦਾ ਜਿਹੜਾ ਹੈ ਟੈਸਟ ਲਿਆ ਜਾਵੇਗਾ। ਇਸ ਦਾ ਸਮਾਂ ਗਿਆਰਾਂ ਵਜੇ ਤੋਂ ਬਾਰਾਂ ਵਜੇ, ਬਾਰਾਂ ਚਾਲੀ ਤੱਕ ਹੋਵੇਗਾ। ਇਸ ਲਿਖਤੀ ਟੈਸਟ ਲਈ ਪ੍ਰੀਖਿਆ ਕੇਂਦਰ ਅਤੇ ਰੋਲ ਨੰਬਰ ਜਿਹੜੇ ਹੈ ਵੈਬਸਾਈਟ ਦੇ ਉੱਪਰ ਇਸ ਤੋਂ ਬਾਅਦ ਹੈ ਜਿਹੜੇ ਅਪਲੋਡ ਕਰ ਦਿੱਤੇ ਜਾਣਗੇ। ਠੀਕ ਹੈ ਜੀ, ਉਸ ਦੇ ਉੱਤੇ ਜਾਰੀ ਕਰ ਦਿੱਤੇ ਜਾਣਗੇ। ਤਾਂ ਸਮੇਂ-ਸਮੇਂ ਦੇ ਉੱਤੇ ਜਿਹੜਾ ਹੈ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਆਉਂਦੀਆਂ ਰਹਿਣਗੀਆਂ। ਕੀ ਇਸ ਭਰਤੀ ਨੂੰ ਲੈ ਕੇ ਅੱਗੇ ਫੈਸਲੇ ਆਉਣਗੇ, ਕਿਹੋ ਜਿਹਾ ਪੇਪਰ ਆਊਗਾ, ਕੀ ਪੇਪਰ ਆਊਗਾ, ਕੀ ਉਸ ਪੇਪਰ ਦਾ ਰਿਜ਼ਲਟ ਆਵੇਗਾ, ਕਦੋਂ ਆਵੇਗਾ, ਉਸ ਦੇ ਬਾਰੇ ਆਪਾਂ ਇਸ ਚੈਨਲ ਦੇ ਉੱਤੇ ਗੱਲਾਂ ਬਾਤਾਂ ਕਰਦੇ ਰਹਾਂਗੇ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ ਤਾਂ ਕਿ ਉਹ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਗੇ ਫਿਰ ਮਿਲਾਂਗੇ ਆਪਾਂ ਇੱਕ ਹੋਰ ਵੀਡੀਓ ਦੇ ਵਿੱਚ, ਉਦੋਂ ਤੱਕ ਟਾਟਾ, ਬਾਏ ਬਾਏ।